ਪੰਜਾਬ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਗਈ। ਅੱਜ ਲੋਕਾਂ ਨੂੰ ਮਰਨ, ਗਰਮੀਆਂ 'ਚ ਹਾਲਤ ਇਹ ਆ ਵੀ ਜ਼ਿਮੀਂਦਾਰ ਆਪਣੀ ਜੀਰੀ ਨਹੀਂ ਵਿਚਾਰਾ ਲਾ ਸਕ ਰਿਹਾ, ਉਹਨਾਂ ਨੂੰ ਬੰਨ ਨਹੀਂ ਮਿਲ ਰਿਹਾ ਹੈਗਾ। ਔਰ ਅਫਸਰਾਂ ਦੀ ਹਾਲਤ ਇਹ ਆ ਵੀ ਜੇਈ ਤੋਂ ਲੈ ਕੇ ਐਕਸੀਅਨ ਤੱਕ ਕੋਈ ਫੋਨ ਚੱਕਣ। ਪ੍ਰਾਈਵੇਟ ਕਾਲੋਨੀਆਂ, ਇਲੀਗਲ ਕਾਲੋਨੀਆਂ ਕੋਈ ਕੱਟੇ, ਉੱਥੇ ਜਾ ਕੇ ਟਰਾਂਸਫਾਰਮ ਪੈਸੇ
ਜਿਹੜੀ ਅੱਜ ਬਿਜਲੀ ਦੇ ਸੰਬੰਧੀ ਤੁਸੀਂ ਅੱਜ ਧਰਨਾ ਵੀ ਦਿੱਤਾ ਹੈਗਾ ਜੇ ਕਾਨਫਰੰਸ ਵੀ ਕੀਤੀ ਹੈ, ਕੀ ਕਹਿਣਾ ਕੀ ਤੁਹਾਡੇ ਦੁਆਰਾ ਜੀ?
ਦੇਖੋ, ਪੰਜਾਬ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਗਈ। ਅੱਜ ਲੋਕਾਂ ਨੂੰ ਮਰਨ ਦੇ ਉੱਤੇ ਛੱਡਦੇ ਆ। ਜਦੋਂ ਕਰੋਨਾ ਹੋਇਆ, ਦੇਖੋ ਕਿਸੇ ਦਾ ਇਲਾਜ ਨਹੀਂ ਹੋਇਆ, ਗਰੀਬ ਆਦਮੀ ਬਿਨਾਂ ਇਲਾਜ ਤੋਂ ਪੰਜਾਬ 'ਚ ਮਰੇ। ਦਵਾਈਆਂ ਜਿਹੜੀਆਂ ਤੁਸੀਂ ਦੇਖੋ 400 ਦੀ ਖਰੀਦ ਕੇ ਹਜ਼ਾਰ ਹਜ਼ਾਰ ਰੁਪਏ, 15-1500 ਰੁਪਏ ਵੇਚਦੇ ਰਹੇ। ਪ੍ਰਾਈਵੇਟ ਹਸਪੀਟਲਾਂ ਨੂੰ ਵੈਂਟੀਲੇਟਰ ਦਿੱਤੇ। ਅੱਜ ਗਰਮੀਆਂ 'ਚ ਹਾਲਤ ਇਹ ਆ ਵੀ ਜ਼ਿਮੀਂਦਾਰ ਆਪਣੀ ਜੀਰੀ ਨਹੀਂ ਵਿਚਾਰਾ ਲਾ ਸਕ ਰਿਹਾ, ਉਹਨਾਂ ਨੂੰ ਬੰਨ੍ਹਣੇ 'ਤੇ ਮਜਬੂਰ ਹੋ ਗਿਆ। ਅਤੇ ਸ਼ਹਿਰਾਂ 'ਚ, ਪਿੰਡਾਂ 'ਚ ਬਿਜਲੀ ਨਹੀਂ ਆ ਰਹੀ, 72-72 ਘੰਟੇ ਦੇ ਕੱਟ ਲੱਗ ਰਹੇ ਆ। ਬੱਚੇ ਸਕੂਲਾਂ 'ਚ ਜਾਂਦੇ ਆ, ਔਨਲਾਈਨ ਸਟੱਡੀ ਕਰ ਰਹੇ ਆ, ਉਹਨਾਂ ਨੂੰ ਪੜ੍ਹਾਈ ਬੇਕਾਰ ਹੋ ਰਹੀ ਆ। ਪੀਣ ਵਾਸਤੇ ਪਾਣੀ ਨਹੀਂ ਮਿਲ ਰਿਹਾ ਹੈਗਾ। ਔਰ ਅਫਸਰਾਂ ਦੀ ਹਾਲਤ ਇਹ ਆ ਵੀ ਜੇਈ ਤੋਂ ਲੈ ਕੇ ਐਕਸੀਅਨ ਤੱਕ ਕੋਈ ਫੋਨ ਚੱਕਣੇ ਨੂੰ ਤਿਆਰ ਨਹੀਂ ਹੈਗਾ। ਲੋਕ ਬਹੁਤ ਦੁਖੀ ਆ। ਦਫ਼ਤਰਾਂ 'ਚ ਗਏ ਤਾਂ ਦਫ਼ਤਰ 'ਚ ਐਕਸੀਅਨ ਐਸਡੀਓ ਨਹੀਂ ਮਿਲਦੇ। ਤੁਸੀਂ ਆਪਣੇ ਜੀਰਕਪੁਰ ਦਾ ਹਾਲ ਦੇਖ ਲਿਓ ਵੀ 1.5 ਲੱਖ ਆਬਾਦੀ ਸੀਗੀ ਉਸ ਟਾਈਮ, ਦੋ ਗ੍ਰਿਡ ਸੀਗੇ, ਇੱਕ ਮੈਂ ਰਾਮਗੜ੍ਹ ਭੁੱਡੇ 'ਚ ਤਿਆਰ ਕਰਵਾਇਆ ਤਾ। ਆਬਾਦੀ 1.5 ਲੱਖ ਤੋਂ 4.5 ਲੱਖ ਹੋ ਗਈ, ਇੱਕ ਵੀ ਗ੍ਰਿਡ ਇਸ ਸਰਕਾਰ ਨੇ ਐਡੀਸ਼ਨ ਨਹੀਂ ਕਰਿਆ। ਸਾਡੇ ਟਾਈਮ 'ਤੇ 150 ਟਰਾਂਸਫਾਰਮ ਲੱਗਦੇ ਤੇ ਸ਼ਹਿਰ 'ਚ ਹਰ ਸਾਲ। ਇਹ ਪੰਜ ਸੱਤ ਕੁ ਲਾਉਂਦੇ ਆ, ਉਹਨਾਂ ਦੇ ਵੀ ਪਹਿਲਾਂ ਜਾ ਕੇ ਤਿਲਕ ਕਰਦੇ ਆ, ਫਿਰ ਜਾ ਕੇ ਉਦਘਾਟਨ ਕਰਾਉਂਦੇ ਆ।
ਹੁਣ ਕਿੰਨੇ ਆਪਣੇ ਜ਼ੀਰਕਪੁਰ 'ਚ?
ਜਿੰਨੇ ਹੈ ਜੀਰਕਪੁਰ 'ਚ ਇਸ ਟਾਈਮ ਰਾਮਗੜ੍ਹ ਭੁੱਡੇ ਆ, ਭਬਾਤ ਆ ਤੇ ਢਕੌਲੀ ਆ।
ਗ੍ਰਿਡ ਕਿੰਨੇ ਆਪਣੇ?
ਇਹ ਸਰਕਾਰ 'ਚ ਇੱਕ ਵੀ ਨਹੀਂ ਲੱਗਿਆ।
ਢਕੌਲੀ ਵੀ ਤੁਹਾਡੇ ਹੀ ਇਹ ਤੁਹਾਡੇ ਸਰਕਾਰ 'ਚ ਕਿੰਨੇ ਬਣੇ?
ਇਹ ਤਿੰਨੇ ਮੇਰੇ ਸਰਕਾਰ 'ਚ ਤਿਆਰ ਹੋਏ ਤੇ।
ਕਿੰਨੇ ਚਾਹੀਦੇ, ਕਿੰਨੇ ਐਜ ਪਰ ਆਪਾਂ ਨੂੰ?
ਇਸ ਟਾਈਮ ਦੋ ਗ੍ਰਿਡ ਹੋਰ ਚਾਹੀਦੇ ਤੇ ਇੱਕ ਬਿਸ਼ਨਪੁਰੇ 'ਚ, ਇੱਕ ਬਲਟਾਣੇ 'ਚ।
ਕੋਈ ਪਲੈਨਿੰਗ ਹੈਗੀ ਸਰਕਾਰ ਦੀ ਲਾਉਣ ਦੀ?
ਸਰਕਾਰ ਦੀ ਕਿੱਥੇ, 5 ਸਾਲ ਨਿਕਲ ਗਏ, ਹੁਣ ਆਪਣੀ ਸਰਕਾਰ ਚ ਲਾਵਾਂਗੇ ਦੋਨੇ ਗ੍ਰਿਡ।
ਅੱਛਾ ਅੱਛਾ।
ਤੇ ਪੀਣ ਵਾਲੇ ਪਾਣੀ ਦਾ ਤਾਂ ਦੇਖੋ, ਮੈਂ ਪੈਸੇ ਬਲੌਕ ਕਰੇ ਵੇ ਤੇ 50 ਕਰੋੜ ਰੁਪਏ, ਉਹਦੇ 'ਤੇ ਕੋਈ ਇਨੀਸ਼ੀਅਲ ਸਟਾਰਟ ਵੀ ਨਹੀਂ ਹੋਈ, DNIT ਵੀ ਨਹੀਂ ਬਣੀ ਹੈਗੀ, ਟੈਂਡਰ ਤਾਂ ਕਿਆ ਲੱਗਣੇ ਹੈਗੇ। ਸੋ ਜੀਰਕਪੁਰ ਦੀ ਆਬਾਦੀ ਵਧੀ ਜਾ ਰਹੀ ਹੈ। ਹਾਂ, ਪ੍ਰਾਈਵੇਟ ਕਾਲੋਨੀਆਂ, ਇਲੀਗਲ ਕਾਲੋਨੀਆਂ ਕੋਈ ਕੱਟੇ, ਉੱਥੇ ਜਾ ਕੇ ਟਰਾਂਸਫਾਰਮ ਪੈਸੇ ਲੈ ਕੇ ਗੱਡ ਦਿੰਦੇ ਆ, ਪੈਸੇ ਲੈ ਕੇ ਨਕਸ਼ੇ ਪਾਸ ਕਰ ਦਿੰਦੇ ਆ। ਚਾਰੇ ਪਾਸੇ ਕਰਪਸ਼ਨ। ਟੈਂਡਰ ਆ 5% ਲੈਸ 'ਤੇ ਜੇ ਕੋਈ ਪਾਏ ਉਹਨੂੰ ਅਲਾਟ ਕਰ ਦਿੰਦੇ ਆ, ਪੈਸੇ ਲੈ ਕੇ 32% ਵਾਲੇ ਨੂੰ ਕਰਦੇ ਨਹੀਂ। ਮੈਂ ਤੁਹਾਨੂੰ ਦੱਸਿਆ ਹੀ ਹੈ, ਸਵਾਏ ਭੁੱਖ ਨੰਗ ਦੇ ਕੱਖ ਵੀ ਇਸ ਸ਼ਹਿਰ 'ਚ 5 ਸਾਲਾਂ 'ਚ ਨਹੀਂ ਹੋਇਆ।
ਜਿਹੜਾ
ਅੱਜ ਲੋਕ ਹਰਜਾਨਾ ਭੁਗਤ ਰਹੇ ਆ।
ਕਚੌਲੀ ਵਾਟਰ ਵਾਲਾ ਸੀਗਾ ਜੀ, ਹੁਣ ਤੁਸੀਂ ਕਿਹਾ ਸੀ ਕਿ ਕਚੌਲੀ ਵਾਟਰ ਵਾਲਾ ਹੁਣ ਆ ਹੀ ਨਹੀਂ ਸਕਦਾ, ਦੂਜੇ ਕਿਤੇ ਹੋਰ ਲੈਣਾ ਪੈਣਾ ਜੀ।
ਸਰਕਾਰ ਦਾ ਵਿਜ਼ਨ ਹੀ ਕੋਈ ਨਹੀਂ ਹੈ। ਆਪਣਾ ਪਾਣੀ ਨਲਾਸ ਨੂੰ ਨਹਿਰ ਕੱਢੀ ਆ ਰਾਜਪੁਰੇ ਤੋਂ, ਉੱਥੇ ਤੋਂ ਸਿੱਧਾ ਜੀਰਕਪੁਰ ਆ ਸਕਦਾ। 50 ਕਰੋੜ ਰੁਪਏ ਲੱਗਣੇ ਸਾਰੇ। 50 ਕਰੋੜ ਮੈਂ FD ਕਰਕੇ ਰੱਖੀ ਹੋਈ ਆ, ਮਤਾ ਮੈਂ ਪਾਇਆ ਹੋਇਆ। ਤੁਸੀਂ ਦੇਖ ਲਿਓ 3 ਸਾਲਾਂ 'ਚ ਅਜੇ ਤੱਕ ਉਹਦਾ ਟੈਂਡਰ, DNIT ਕੋਈ ਅਪਰੂਵਲ ਹੀ ਨਹੀਂ ਹੋਇਆ।
ਚਾਹੇ 5 ਸਾਲਾਂ 'ਚੋਂ ਆਪਣੀ ਸਰਕਾਰ 'ਚ ਲਿਆਵਾਂਗੇ। ਤੁਸੀਂ ਦੇਖਿਓ, 6 ਮਹੀਨੇ 'ਚ ਕੰਮ ਸਟਾਰਟ ਕਰ ਦਿਓ ਜਿੱਦਣ ਸਰਕਾਰ ਬਣ ਗਈ। ਇਹਨਾਂ ਦੀ ਸੋਚ ਨਹੀਂ ਹੈ।
ਬਿਜਲੀ ਦੇ ਮੁੱਦੇ ਤੇ ਹੁਣ ਅਕਾਲੀ ਦਲ ਦਾ ਕੀ ਸਟੈਂਡ ਹੈ ਜੀ ਬਿਜਲੀ ਦਾ?
ਬਿਲਕੁਲ, ਦੇਖੋ, ਲੋਕਾਂ ਨੂੰ ਅਸੀਂ ਮਰਨ ਤੇ ਨਹੀਂ ਛੱਡ ਸਕਦੇ। ਅੱਜ ਅਸੀਂ ਉੱਥੇ ਧਰਨਾ ਲਾਇਆ ਹੈਗਾ, ਹਰ ਰੋਜ਼ ਇਹੀ ਲਾਵਾਂਗੇ, ਜ਼ਰੂਰਤ ਪਈ ਸੜਕਾਂ ਵੀ ਜਾਮ ਕਰਾਂਗੇ, ਸਰਕਾਰ ਦਾ ਪੂਰਾ ਜਲੂਸ ਕੱਢਾਂਗੇ। ਜਦੋਂ ਕਿ ਸਾਡੇ ਟਾਈਮ ਤੇ ਜਦ ਬਿਜਲੀ ਸਰਪਲਸ ਸੀਗੀ ਤਾਂ ਇਹਨਾਂ ਨੇ ਥਰਮਲ ਪਲਾਂਟ ਬੰਦ ਕਰ ਦਿੱਤੇ, ਤਾਂ ਉਹਨਾਂ ਦਾ ਅਲਟਰਨੇਟਿਵ ਅਰੇਂਜਮੈਂਟ ਤਾਂ ਹੋਣਾ ਚਾਹੀਦਾ। ਤਾਂ ਬਠਿੰਡਾ ਬੰਦ ਕਰਿਆ ਤੁਸੀਂ, ਰੋਪੜ ਬੰਦ ਕਰਿਆ, ਉਹਨਾਂ ਦੀ ਥਾਂ ਤੇ ਇੱਕ ਤਾਂ ਲਾਉਂਦੇ। ਇੱਕ ਯੂਨਿਟ ਬਿਜਲੀ ਐਡੀਸ਼ਨ ਨਹੀਂ ਹੋਈ। ਜਦੋਂ 2007 'ਚ ਛੱਡ ਕੇ ਗਏ 6200 ਮੈਗਾਵਾਟ ਦੀ, ਆਪਾਂ 13,000 ਮੈਗਾਵਾਟ ਤੱਕ ਬਿਜਲੀ ਲੈ ਕੇ ਗਏ। ਇਹਨਾਂ ਨੇ ਇੱਕ ਇੱਕ ਯੂਨਿਟ ਵੀ ਐਡ ਨਹੀਂ ਕਰਿਆ। ਸੋ ਅੱਜ ਲੋਕਾਂ ਦੇ ਇਹ ਵੀ ਹੋ ਜਾਣਾ ਬੰਦ, ਕਿਉਂਕਿ ਮਿਸਮੈਨੇਜਮੈਂਟ, ਪਲੈਨਿੰਗ ਕੋਈ ਨਹੀਂ।
ਰਾਜਪੁਰਾ ਇਹ ਬੰਦ ਹੋਣ ਵਾਲਾ ਮੈਂ ਸੁਣਿਆ ਜੀ।
ਸਾਡੇ ਟਾਈਮ ਤੇ ਬਿਜਲੀ ਦਾ ਬਿੱਲ 4.5 ਰੁਪਏ ਤਾਂ ਅੱਜ 11-12 ਰੁਪਏ ਆ ਰਿਹਾ ਹੈਗਾ, 11.5 ਰੁਪਏ ਆ ਰਿਹਾ।
11, 11.5 ਰੁਪਏ।
ਲੋਕਾਂ ਦੇ ਕੱਪੜੇ ਤਾਰਦੇ ਲੋਕ ਨੰਗ ਕਰਤੇ ਬਿਜਲੀ ਨੇ। ਨਾ ਵਿਚਾਰੇ ਰਸੋਈ ਚਲਾ ਸਕਦੇ ਆ, ਨਾ ਆਪਣੀ ਬਿਜਲੀ ਜਗਾ ਸਕਦੇ ਆ।
ਜੇ ਧਰਨੇ ਲਾਉਣ ਨਾਲ ਵੀ ਨਹੀਂ ਗੱਲ ਬਣੀ, ਫਿਰ ਤਾਂ ਅਗਲਾ ਸਟੈਪ ਕੀ ਤੁਹਾਡਾ?
ਦੇਖੋ, ਅਸੀਂ ਆਪੋਜੀਸ਼ਨ ਪਾਰਟੀ ਹਾਂ, ਗਲੀ ਤੋਂ ਲੈ ਕੇ ਕੋਰਟ ਤੱਕ ਲੜਾਈ ਲੜਾਂਗੇ, ਹਰੇਕ ਜਗ੍ਹਾ ਜਾਵਾਂਗੇ ਜਿੱਥੇ ਜਾਣਾ ਹੈ, ਸਾਡੀ ਜ਼ਿੰਮੇਵਾਰੀ ਬਣਦੀ ਹੈ ਜੀ। Thank you.
ਹੁਣ ਕੱਟੀ, ਇੱਕ ਮਿੰਟ।